ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫਿਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੇਅਰ ਕਰਨ ਲੱਗੇ ਆਂ। ਅੱਜ ਅਸੀਂ ਸਮਾਜ ਸੇਵੀ ਲੋਕਾਂ ਨੂੰ ਬਹੁਤ ਵੱਡਾ ਸੁਨੇਹਾ ਦੇ ਰਹੇ ਹਾਂ। ਜਿਵੇਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਹੁਤ ਸਾਰੇ ਸਮਾਜ ਸੇਵੀ ਲੋਕ ਸੇਵਾ ਕਰਨ ਗਏ, ਰਾਸ਼ਨ ਪਾਣੀ ਲੈ ਕੇ ਗਏ, ਜਿਨ੍ਹਾਂ ਨੇ ਕੌਮਾਂ ਤੇ ਧਰਮਾਂ ਤੇ ਮਜ਼ਹਬਾਂ ਤੋਂ ਉੱਪਰ ਉੱਠ ਕੇ ਸੇਵਾ ਕਰੀ, ਜਿਵੇਂ ਈਸਾਈ ਧਰਮ ਦੇ ਲੋਕ ਜਾਂ ਹੋਰ ਮਤਲਬ ਵੀ ਸਮਾਜ ਸੇਵੀ ਲੋਕ ਜਿਹੜੇ ਗਏ, ਜਿਨ੍ਹਾਂ ਨੇ ਜਾ ਕੇ ਕੌਮਾਂ ਧਰਮਾਂ ਤੋਂ ਉੱਪਰ ਉੱਠ ਕੇ ਜਾ ਕੇ ਲੋਕਾਂ ਦੀ ਮਦਦ ਕਰੀ। ਤੇ ਕਈਆਂ ਨੇ ਮਤਲਬ ਵੀ ਉੱਥੇ ਜਾ ਕੇ ਹੰਕਾਰ ਕੀਤਾ, ਅਸੀਂ ਆ ਗਏ, ਈਸਾਈ ਨਹੀਂ ਆਏ, ਠੋਡੇ ਵਾਲੇ ਕਿੱਧਰ ਗਏ, ਜਾਣੀ ਕਿ ਉੱਥੇ ਜਾ ਕੇ ਵੀ ਕੌਮਾਂ ਧਰਮਾਂ ਦੀ ਗੱਲ ਕੀਤੀ। ਜਾਣੀ ਕਿ ਅਸੀਂ ਸਮਾਜ ਸੇਵੀ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ, ਜਿਵੇਂ ਭਾਈ ਕਨ੍ਹਈਆ ਨੇ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ। ਵੇਖੋ, ਜੰਗ ਵਿੱਚ ਲੜਦਿਆਂ ਭਾਈ ਕਨ੍ਹਈਏ ਦੀ ਡਿਊਟੀ ਸੀਗੀ ਵੀ ਤੂੰ ਪਾਣੀ ਪਿਆਉਣਾ ਹੈ, ਉਹ ਦੁਸ਼ਮਣਾਂ ਨੂੰ ਵੀ ਪਾਈ ਗਿਆ, ਪਾਣੀ ਪਿਆਈ ਗਿਆ, ਜਾਣੀ ਕਿ ਉਹਨੇ ਨਫ਼ਰਤ ਨਹੀਂ ਕਰੀ। ਜਾਣੀ ਕਿ ਅਸੀਂ ਦੱਸਣਾ ਚਾਹੁੰਦੇ ਵੀ ਜਦੋਂ ਵੀ ਤੁਸੀਂ ਕਿਸੇ ਦੀ ਸੇਵਾ ਕਰਨ ਜਾਓ, ਕਿਸੇ ਦੁਖੀ ਦੀ ਮਦਦ ਕਰਨ ਜਾਓ, ਉਦੋਂ ਸਾਨੂੰ ਕੌਮਾਂ ਤੇ ਧਰਮਾਂ ਵਿੱਚ ਨਹੀਂ ਫਸਣਾ ਚਾਹੀਦਾ। ਉਦੋਂ ਸਾਨੂੰ ਇੱਕ ਮਾਲਕ ਦੀ, ਇਨਸਾਨੀਅਤ ਦੀ, ਰੱਬ ਦੀ ਔਲਾਦ ਸਮਝ ਕੇ ਸੇਵਾ ਕਰਨੀ ਚਾਹੀਦੀ ਹੈ। ਤਾਂ ਹੁਣ ਕਈ ਹੜ੍ਹ ਪ੍ਰਭਾਵਿਤ ਲੋਕਾਂ ਵਿੱਚ ਜਦੋਂ ਰਾਹਤ ਸਮੱਗਰੀ ਲੈ ਕੇ ਗਏ, ਕਈਆਂ ਨੇ ਮਤਲਬ ਵੀ ਬਹੁਤ ਸਾਰਿਆਂ ਦੇ ਸਵਾਲ ਕਰੇ, ਅਸੀਂ ਆ ਗਏ, ਠੋਡੇ ਵਾਲੇ ਨਹੀਂ ਆਏ, ਗਰੀਬਾਂ ਨੂੰ ਰਾਸ਼ਨ ਨਹੀਂ ਦੇਣਾ ਚਾਹੀਦਾ, ਇਹਨਾਂ ਨੇ ਜਮ੍ਹਾਂ ਕਰ ਲਿਆ, ਬੜਾ ਕੁਝ ਕੀਤਾ ਲੋਕਾਂ ਨੇ। ਜਾਣੀ ਕਿ ਕਈਆਂ ਨੇ ਬੜੇ ਨਿਮਰਤਾ ਨਾਲ ਸੇਵਾ ਕਰੀ। ਬਹੁਤ ਸਾਰੇ ਸਮਾਜ ਸੇਵੀ ਲੋਕ ਗਏ ਜਿਨ੍ਹਾਂ ਨੇ ਮਤਲਬ ਵੀ ਬਾਬਾ ਫਰੀਦ ਦੇ ਜਿਵੇਂ ਸ਼ਲੋਕ ਆ ਪਵਿੱਤਰ ਗੁਰਬਾਣੀ ਦੇ ਵਿੱਚ, ਬਾਬਾ ਫਰੀਦ ਨੇ ਸੁਨੇਹਾ ਦਿੱਤਾ ਜਗਤ ਦੇ ਲੋਕਾਂ ਨੂੰ ਵੀ ਬੁਰੇ ਦਾ ਭਲਾ ਕਰ ਤੇ ਗੁੱਸਾ ਮਨ ਦੇ ਨਾਲ ਹੰਢਾ। ਮਤਲਬ ਕਿ ਉਹਨਾਂ ਨੇ ਅੱਜ ਜਗਤ ਦੇ ਲੋਕਾਂ ਨੂੰ ਸਮਝਾਇਆ ਤੇ ਅੱਜ ਉਸ ਸਮੇਂ ਦੀ ਬਹੁਤ ਜ਼ਿਆਦਾ ਲੋੜ ਆ ਉਹਨਾਂ ਦੇ ਬਚਨ ਮੰਨਣ ਦੀ। ਜਿਵੇਂ ਹੁਣ ਭਾਈ ਕਨ੍ਹਈਏ ਦੀ ਸ਼ਿਕਾਇਤ ਕਰਤੀ ਸੀ ਵੀ ਇਹ ਤਾਂ ਭਾਈ ਦੁਸ਼ਮਣਾਂ ਨੂੰ ਪਾਣੀ ਪਿਆਈ ਜਾਂਦਾ ਹੈ, ਤੇ ਗੁਰੂ ਸਾਹਿਬਾਨਾਂ ਨੇ ਤੇ ਉਹਨਾਂ ਨੂੰ ਮੱਲ੍ਹਮ ਪੱਟੀ ਦਾ ਹੁਕਮ ਵੀ ਦੇ ਦਿੱਤਾ ਸੀ ਭਾਈ ਕਨ੍ਹਈਏ ਨੂੰ ਵੀ ਲੈ ਭਾਈ ਮੱਲ੍ਹਮ ਪੱਟੀ ਵੀ ਕਰ ਦਿਆ ਕਰ। ਜਾਣੀ ਕਿ ਜਿਹੜਾ ਬੰਦਾ ਸਮਾਜ ਸੇਵੀ ਹੈ ਉਹ ਕੌਮਾਂ, ਧਰਮਾਂ, ਮਜ਼ਹਬਾਂ ਤੋਂ ਉੱਪਰ ਉੱਠ ਕੇ ਸੇਵਾ ਕਰੇ। ਹੁਣ ਈਸਾਈ ਧਰਮ ਦੇ ਲੋਕ ਗਏ, ਉਹਨਾਂ ਨੇ ਸਾਰਿਆਂ ਨੂੰ ਵੰਡਿਆ, ਇਹ ਨਹੀਂ ਉੱਥੇ ਕਿਹਾ ਵੀ ਅਸੀਂ ਆ ਗਏ, ਸਰਕਾਰ ਨਹੀਂ ਆਈ, ਠੋਡੇ ਵਾਲੇ ਨਹੀਂ ਆਏ, ਇਹ ਨਹੀਂ ਆਏ। ਇਹ ਤਾਂ ਸੇਵਾ ਕਰਕੇ ਜਾਣੀ ਕਿ ਇੱਕ ਹੰਕਾਰ ਹੋ ਜਾਂਦਾ ਹੈ। ਇਹ ਕੰਮ ਨਹੀਂ ਸਾਨੂੰ ਕਰਨਾ ਚਾਹੀਦਾ। ਜਦੋਂ ਤੁਸੀਂ ਸਮਾਜ ਸੇਵੀ ਬਣ ਹੀ ਗਏ, ਕਿਸੇ ਦੁਖੀ ਦੀ ਮਦਦ ਕਰਨ ਜਾ ਹੀ ਵੜੇ, ਕਿਸੇ ਦੀ ਮੁਸੀਬਤ ਵਿੱਚ ਫਸੇ ਲੋਕਾਂ ਦੀ ਮਦਦ ਕਰਨ ਉੱਠ ਹੀ ਗਏ, ਮੁੜ ਕੇ ਤਾਂ ਸਾਨੂੰ ਜਾਤਾਂ ਪਾਤਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਜਾਣੀ ਕਿ ਮੁਸੀਬਤ ਵਿੱਚ ਫਸੇ ਲੋਕਾਂ ਦਾ ਭਲਾ ਕਰਨਾ, ਇਹੀ ਸਾਨੂੰ ਮਹਾਂਪੁਰਸ਼ਾਂ ਨੇ, ਗੁਰੂ ਸਾਹਿਬਾਨਾਂ ਨੇ ਸਿਖਾਇਆ। ਇਹੀ ਸੰਤ ਮਹਾਤਮਾ ਵਿਆਖਿਆ ਕਰਦੇ ਆ, ਕਹਿੰਦੇ ਜਿਹੜੀ ਇਨਸਾਨ ਨਹੀਂ ਫਰਜ਼ ਆ ਨਾ, ਉਹਨੂੰ ਨਿਭਾਉਣਾ ਚਾਹੀਦਾ ਜਾਤਾਂ ਪਾਤਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ। ਤਾਂ ਕਈ ਹੜ੍ਹ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨ ਗਏ, ਉੱਥੇ ਹੋਰ ਤਰ੍ਹਾਂ ਦੇ ਸਵਾਲ ਕਰੀ ਗਏ ਤੇ ਕਈਆਂ ਨੇ ਬੜੀ ਨਿਮਰਤਾ ਨਾਲ ਸੇਵਾ ਕਰੀ, ਜਾਣੀ ਕਿ ਉਹਨਾਂ ਨੇ ਕਿਸੇ ਦੀ ਜਾਤ ਨਹੀਂ ਪੁੱਛੀ, ਕਿਸੇ ਦਾ ਧਰਮ ਨਹੀਂ ਪੁੱਛਿਆ, ਜਾਣੀ ਕਿ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਜਾ ਕੇ ਮਦਦ ਕਰੀ। ਜਿਵੇਂ ਭਾਈ ਕਨ੍ਹਈਆ ਨੇ ਜੰਗ ਵਿੱਚ ਲੜਦਿਆਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ। ਤਾਂ ਜਿਸ ਤਰ੍ਹਾਂ ਬਾਬਾ ਫਰੀਦ ਨੇ ਸੁਨੇਹਾ ਦਿੱਤਾ ਹੈ, ਬਾਬਾ ਫਰੀਦ ਜੀ ਕਹਿੰਦੇ ਆ ਬੁਰੇ ਦਾ ਭਲਾ ਕਰ, ਗੁੱਸਾ ਮਨ ਦੇ ਨਾਲ ਹੰਢਾ। ਅੱਜ ਉਹਨਾਂ ਬਚਨਾਂ ਨੂੰ ਮੰਨਣ ਦੀ ਲੋੜ ਹੈ।
ਤੇ ਜੇ ਮੈਥੋਂ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਮੈਂ ਮਾਫੀ ਚਾਹਣਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਅੱਗੇ ਕੈਮਰਾ ਚੱਲੀ ਜਾਂਦਾ ਹੁੰਦਾ ਹੈ। ਮੈਂ ਅਨਪੜ੍ਹ ਮੇਰੀ ਬਾਡੀ ਹੈ, ਮੈਂ ਤਾਂ ਥੋੜੀ ਜਿਹੀ ਸਪੀਚ ਬਣਾ ਲੈਣਾ ਜੱਗ ਨੂੰ ਸੁਨੇਹਾ ਦੇਣ ਵਾਸਤੇ, ਜਗਤ ਦੇ ਲੋਕਾਂ ਨੂੰ ਸੁਨੇਹਾ ਦੇਣ ਵਾਸਤੇ। ਤੇ ਜੇ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਜਾਵੇ, ਮੈਂ ਮਾਫੀ ਚਾਹਣਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਸਮਾਜ ਸੇਵੀ ਲੋਕ ਆ ਜਿਹੜੇ, ਉਹ ਕੌਮਾਂ ਧਰਮਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਸੇਵਾ ਕਰਨ, ਜਾਣੀ ਕਿ ਕੌਮਾਂ ਧਰਮਾਂ ਤੋਂ ਪਾਸੇ ਹੋ ਕੇ ਸਮਾਜ ਸੇਵੀ ਬਣ ਕੇ ਰੱਬ ਦੀ ਔਲਾਦ ਸਮਝ ਕੇ ਸੇਵਾ ਕਰਨੀ ਚਾਹੀਦੀ ਹੈ। ਤਾਂ ਇੰਨਾ ਕੁਝ ਕਹਿੰਦੇ ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।